ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਫਤਿਹ ਤੇ ਸਮੁੱਚੀ ਜਥੇਬੰਦੀ ਵੱਲੋਂ ਪੂਰੀ ਸਿੱਖ ਕੌਮ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਿੱਖ ਕੌਮ ਨਾਲ ਪਿਆਰ ਕਰਨ ਵਾਲੇ, ਪੰਥ ਤੇ ਪੰਜਾਬ ਨਾਲ ਪਿਆਰ ਕਰਨ ਵਾਲੇ ਵੀਰੋ ਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਨੀ ਅਗਸਤ ਵੀਹ ਸੌ ਚੌਵੀ ਨੂੰ ਸਵੇਰੇ ਗਿਆਰਾਂ ਵਜੇ ਬਾਬਾ ਬਕਾਲਾ ਸਾਹਿਬ ਦੀ ਇਤਿਹਾਸਕ ਤੇ ਪਵਿੱਤਰ ਧਰਤੀ ਤੇ, ਜਿੱਥੇ ਬਾਈ ਮੰਜੀਆਂ ਢਹਿ ਗਈਆਂ ਸੀਗੀਆਂ ਤੇ ਗੁਰੂ ਲਾਧੋਰੇ ਦੇ ਸਿਧਾਂਤ ਦੇ ਮੁਤਾਬਕ ਪਰਖ ਹੋਈ ਸੀ ਖਰੇ ਖੋਟੇ ਦੀ, ਸੱਚ ਤੇ ਝੂਠ ਦੀ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਉੱਥੇ ਸਿੱਖ ਕੌਮ ਨੂੰ ਨੌਵੇਂ ਗੁਰੂ ਵਜੋਂ ਪ੍ਰਗਟ ਹੋਏ ਨੇ। ਉਸ ਧਰਤੀ ਤੇ ਪੰਜਾਬ ਦੇ ਮੌਜੂਦਾ ਹਾਲਾਤ ਨੂੰ ਮੁੱਖ ਰੱਖਦਿਆਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਹੈ, ਪੱਚੀ ਪੱਚੀ ਤੋਂ ਤੀਹ ਤੀਹ ਸਾਲ ਤੇ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਆਪਣਾ ਹੱਕ ਮੰਗਦੇ ਤੇ ਕੋਈ ਭੀਖ ਨਹੀਂ ਮੰਗਦੇ, ਉਹਨਾਂ ਦਾ ਰਾਈਟ ਹੈ ਡੈਮੋਕ੍ਰੈਟਿਕ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹੜੇ ਸਿੱਖ ਕੌਮ ਨੇ, ਪੰਜਾਬ ਦੇ ਸਮੁੱਚੇ ਪੰਜਾਬੀਆਂ ਨੇ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੇ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ, ਪੰਜਾਬ ਦੇ ਹਿੰਦੂਆਂ ਨੇ, ਮੁਸਲਮਾਨਾਂ ਨੇ, ਈਸਾਈਆਂ ਨੇ, ਢਾਡੀਆਂ, ਰਾਗੀਆਂ, ਨਿਹੰਗ ਸਿੰਘ ਜਥੇਬੰਦੀਆਂ, ਸਮੁੱਚੀਆਂ ਪੰਥ ਦਾ ਦਰਦ ਰੱਖਣ ਵਾਲੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਸੀ। ਪਾਰਲੀਮੈਂਟ ਦੀ ਉਹ ਸਹੁੰ ਵੀ ਚੱਕ ਗਏ ਆ ਤੇ ਖਡੂਰ ਸਾਹਿਬ ਤੋਂ ਜਿੱਤ ਵੀ ਗਏ ਨੇ ਤੇ ਇੰਡੀਅਨ ਸਟੇਟ ਕਾਨੂੰਨ ਦੀਆਂ ਧੱਜੀਆਂ ਉਡਾ ਕੇ, ਸੰਵਿਧਾਨ ਦੀ ਧਾਰਾ ਚੌਦਾਂ ਉੱਨੀ ਦੀ ਉਲੰਘਣਾ ਕਰਕੇ ਤੇ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਉਹਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ ਹੋਇਆ ਹੈ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ।
ਭਾਈ ਦਲਜੀਤ ਸਿੰਘ ਕਲਸੀ ਜੀ ਨੂੰ, ਭਾਈ ਪਪਲਪ੍ਰੀਤ ਨੂੰ, ਭਾਈ ਹਰਜੀਤ ਸਿੰਘ ਨੂੰ, ਭਾਈ ਬਸੰਤ ਸਿੰਘ ਖਾਲਸਾ ਨੂੰ, ਭਾਈ ਬੁੱਕਣਵਾਲਾ ਨੂੰ, ਭਾਈ ਰਾਓਕੇ ਨੂੰ, ਭਾਈ ਔਲਖ ਨੂੰ, ਕਹਿਣ ਤੋਂ ਭਾਵ ਸਾਰੇ ਦਸਾਂ ਸਿੰਘਾਂ ਨੂੰ ਗੈਰ ਕਾਨੂੰਨੀ ਡੱਕਿਆ ਹੋਇਆ ਹੈ। ਉਹਨਾਂ ਦੀ ਰਿਹਾਈ ਲਈ ਇੱਕ ਪੰਥਕ ਇਕੱਠ, ਪੰਥ ਦੇ ਦਰਦ ਨੂੰ ਲੈ ਕੇ, ਪੰਜਾਬ ਦੇ ਦਰਦ ਨੂੰ ਲੈ ਕੇ, ਪੰਜਾਬ ਦੇ ਬੱਚੇ ਬੱਚੇ ਦੇ ਦਰਦ ਨੂੰ ਲੈ ਕੇ ਬਾਬੇ ਬਕਾਲੇ ਦੀ ਧਰਤੀ ਤੇ ਰੱਖਿਆ ਹੋਇਆ ਹੈ। ਭਾਈ ਸਰਬਜੀਤ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਐਮਪੀ ਤੇ ਭਾਈ ਸਰਬਜੀਤ ਸਿੰਘ ਜੀ ਖਡੂਰ ਸਾਹਿਬ ਆਪਣੇ ਫਰੀਦਕੋਟ ਤੋਂ ਐਮਪੀ ਬਣੇ ਨੇ, ਭਾਈ ਉਹ ਪੰਥ ਨੇ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੇ ਨੇ। ਤੁਸੀਂ ਸਾਰਿਆਂ ਨੂੰ, ਮੈਂ ਢਾਡੀਆਂ ਨੂੰ, ਮੈਂ ਰਾਗੀਆਂ ਨੂੰ, ਮੈਂ ਨਿਹੰਗ ਸਿੰਘ ਜਥੇਬੰਦੀਆਂ ਨੂੰ, ਮੈਂ ਗੁਰੂ ਨਾਨਕ ਨਾਮ ਦੇਵ ਸੰਗਤਾਂ ਨੂੰ, ਹਿਊਮਨ ਰਾਈਟਸ ਜਥੇਬੰਦੀਆਂ ਨੂੰ, ਕਹਿਣ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੂੰ, ਟਕਸਾਲਾਂ ਨੂੰ, ਸਮੁੱਚੀਆਂ ਜਿਹੜੀਆਂ ਜਥੇਬੰਦੀਆਂ ਉਹ ਕੌਮ ਦੀ ਤਰਜਮਾਨੀ ਕਰਦੀਆਂ, ਪੰਥ ਦੀ ਤਰਜਮਾਨੀ ਕਰਦੀਆਂ। ਪੰਜਾਬ ਦੇ ਨੌਜਵਾਨਾਂ ਨੂੰ, ਸਾਰਿਆਂ ਨੂੰ, ਬੱਚੇ ਬੱਚੇ ਨੂੰ ਅਪੀਲ ਕਰਦਾ ਕਿ ਭਾਈ ਵਹੀਰਾਂ ਘੱਤ ਕੇ ਆਪੋ ਆਪਣੇ ਜਗ੍ਹਾ ਤੇ ਪਹੁੰਚੋ। ਮੈਂ ਅਕਾਲੀ ਦਲ ਫਤਿਹ ਦੇ ਸਾਰੇ ਵੀਰਾਂ ਨੂੰ ਆ ਕਿ ਭਾਈ ਕਿਸੇ ਨੂੰ ਉਡੀਕਿਆ ਜੇ ਨਾ, ਉਹ ਸਿੱਧੇ ਜੇ ਤੁਸੀਂ ਉਡੀਕਣ ਲੱਗ ਪਏ ਤੇ ਇਕੱਠ ਕਰਨ ਲੱਗ ਪਏ, ਜਾਮ ਹੋ ਜਾਣੇ ਆ, ਤੁਹਾਤੋਂ ਪਹੁੰਚਿਆ ਨਹੀਂ ਜਾਣਾ। ਇਹ ਇਕੱਠ ਇਤਿਹਾਸਕ ਤੇ ਲਾਮਿਸਾਲ ਹੋਊਗਾ ਤੇ ਨਵਾਂ ਇਤਿਹਾਸ ਸਿਰਜੂਗਾ, ਤੇ ਤੁਸੀਂ ਫਟਾਫਟ ਪਹੁੰਚ ਜਾਓ। ਤੇ ਭਾਈ ਜਿਹੜੇ ਭਾਈ ਟਰਾਲੀਆਂ ਤੇ ਆ ਸਕੇ ਟਰਾਲੀਆਂ ਤੇ ਆਉਣ, ਜਿਹੜੇ ਭਾਈ ਬੱਸਾਂ ਤੇ ਆ ਸਕਦੇ ਬੱਸਾਂ ਤੇ ਆਉਣ, ਜਿਹੜੇ ਭਾਈ ਰੇਲ ਗੱਡੀਆਂ ਤੇ ਆਉਣੇ ਆ ਰੇਲ ਗੱਡੀਆਂ ਤੇ ਆਉਣ, ਉੱਥੇ ਭਾਈ ਪਹੁੰਚ ਜਾ ਜੇ। ਰਾਤ ਰਾਤ ਨੂੰ ਭਾਈ ਸਾਰਾ ਪੰਡਾਲ ਭਰ ਜਾਣਾ, ਬੈਠਣ ਨੂੰ ਜਗ੍ਹਾ ਨਹੀਂ ਮਿਲਣੀ। ਮੈਂ ਤੁਹਾਨੂੰ ਦੱਸਦਾ, ਇਹ ਇਕੱਠ ਬੜਾ ਇਤਿਹਾਸਕ ਹੋਵੇਗਾ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਉੱਥੇ ਡਿਊਟੀਆਂ ਵੀ ਆਪੋ ਆਪਣੀ ਨਿਭੇਰਿਆ ਜੇ, ਸਾਰਿਆਂ ਦਾ ਸਤਿਕਾਰ ਕਰੇ। ਜਿਹੜੀਆਂ ਸੰਗਤਾਂ ਆਉਣਗੀਆਂ ਬੜੀ ਇੱਜ਼ਤ ਨਾਲ, ਅਮਾਨ ਦੇ ਨਾਲ ਉਹਨਾਂ ਨੂੰ ਸਟੇਜ ਤੇ ਵੀ ਜਿਹੜੇ ਲਿਜਾਣ ਵਾਲੇ ਸਿੰਘ ਹੋਣਗੇ, ਜਿੱਥੇ ਜਿੱਥੇ ਬੈਠ ਜਾਣਗੇ ਉੱਥੇ ਬੈਠ ਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਵੀ ਇਸ ਇਕੱਠ 'ਚ ਰਿਹਾ ਜੇ। ਉੱਥੇ ਕੌਮ ਦੀਆਂ, ਪੰਥ ਦੀਆਂ ਵਿਚਾਰਾਂ ਹੋਣਗੀਆਂ, ਸਾਰੀ ਕੌਮ ਦੇ ਨਾਲ ਰਹਿ ਕਰਕੇ ਉੱਥੇ ਬੰਦੀ ਸਿੰਘਾਂ ਦੀ ਰਿਹਾਈ ਲਈ ਜੋ ਵੀ ਆਗੂ ਸਾਹਿਬਾਨ ਸਾਡੇ ਯੋਧੇ ਤੇ ਜਰਨੈਲ ਪ੍ਰੋਗਰਾਮ ਦੇਣਗੇ, ਉਸ ਪ੍ਰੋਗਰਾਮ ਨੂੰ ਭਾਈ ਸਾਰੇ ਜਾਣੇ ਸਵੀਕਾਰ ਕਰਿਆ ਜੇ, ਚੜ੍ਹਦੀ ਕਲਾ ਹੋਣਗੇ। ਇਸ ਕਰਕੇ ਮੈਂ ਦੁਬਾਰਾ ਫੇਰ ਕਹਿਣਾ, ਬਾਬੇ ਬਕਾਲੇ ਦੀ ਪਵਿੱਤਰ ਤੇ ਇਤਿਹਾਸਕ ਧਰਤੀ ਤੇ ਉੱਨੀ ਅਗਸਤ ਨੂੰ ਵੀਹ ਸੌ ਚੌਵੀ ਨੂੰ ਗਿਆਰਾਂ ਵਜੇ ਪੰਥਕ ਇਕੱਠ ਵਿੱਚ ਵਹੀਰਾਂ ਕੱਤ ਕੇ ਪੁੱਜੋ। ਤੇ ਸਾਰੇ ਵੀਰਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਸਾਰੇ ਜਾਣੇ ਬੋਲ ਬੋਲ ਕੇ ਸੋਸ਼ਲ ਮੀਡੀਆ ਤੇ ਪਾ ਕੇ, ਇਸ ਲਹਿਰ ਤਾਂ ਪਹਿਲਾਂ ਹੀ ਪ੍ਰਚੰਡ ਹੈ ਤੇ ਸਾਰਿਆਂ ਨੇ ਕਿਸੇ ਨੇ ਗੱਡੀਆਂ ਕਰ ਲੀਆਂ, ਕਿਸੇ ਨੇ ਮੋਟਰਸਾਈਕਲ ਬਣਾ ਲਿਆ, ਕਿਸੇ ਨੇ ਝੰਡੀਆਂ ਲਾ ਲੀਆਂ, ਕਿਸੇ ਨੇ ਲੰਗਰ ਬਣਾ ਲਿਆ, ਕਿਸੇ ਨੇ ਜੋੜਿਆਂ ਦੀ ਸੇਵਾ ਲੈ ਲਈ ਹੈ। ਸਾਰੋ ਆਪੋ ਆਪਣਾ ਫਰਜ਼ ਸਮਝ ਕੇ ਇਹ ਡਿਊਟੀਆਂ ਨਿਭਾ ਰਹੇ ਨੇ। ਤੇ ਸਾਰੇ ਪੰਜਾਬ ਦੇ ਵਿੱਚ ਸਾਰਿਆਂ ਨੂੰ ਕਿਹਾ ਵੀ ਗਿਆ ਵਾ, ਕਈ ਵਾਰੀ ਕਿਸੇ ਨੂੰ ਨਹੀਂ ਵੀ ਕਿਹਾ ਜਾਂਦਾ, ਤੇ ਕਹਿਣ ਤੋਂ ਭਾਵੇਂ ਕਾਰਜ ਪੰਥ ਤੇ ਕੌਮ ਦਾ। ਇਸ ਕਰਕੇ ਆਪਾਂ ਉੱਥੇ ਇਕੱਠ ਦੇ ਵਿੱਚ ਪਹੁੰਚ ਸਕੀਏ ਤਾਂ ਜੋ ਪੰਥ ਨੂੰ, ਪੰਜਾਬ ਨੂੰ, ਪਾਣੀ ਨੂੰ, ਪੜ੍ਹਾਈ ਨੂੰ, ਪੰਜਾਬੀ ਨੂੰ, ਪੁੱਤ ਨੂੰ, ਪੱਤ ਨੂੰ, ਆਤਾ ਜਿਹੜਾ ਸਾਡਾ ਪਹਿਰਾਵਾ ਉਹਨੂੰ ਬਚਾ ਕੇ ਆਪਾਂ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਅਗਲੀ ਮੰਜ਼ਿਲ ਵੱਲ ਪਹੁੰਚ ਕੇ ਇੰਡੀਅਨ ਸਟੇਟ ਦੀ ਜਿਹੜੀ ਗੁਲਾਮੀ ਹੈ ਉਹਦਾ ਅਸੀਂ ਟਾਕਰਾ ਵੀ ਕਰ ਸਕੀਏ ਜਮਹੂਰੀ ਢੰਗ ਦੇ ਨਾਲ ਤੇ ਗੁਲਾਮੀ ਚੋਂ ਨਿਕਲ ਵੀ ਸਕੀਏ। ਭਾਈ ਸਾਰਿਆਂ ਗੁਰੂ ਨਾਨਕ ਨਾਮ ਲੇਵਾ ਨੂੰ ਪਹੁੰਚੋ ਤਾਂ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਆ ਜਿਹੜੀ ਉਸ ਨੂੰ ਹੋਰ ਪ੍ਰਚੰਡ ਕਰ ਸਕੀਏ। ਬੰਦੀ ਸਿੰਘਾਂ ਨੇ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਜੇਲ੍ਹਾਂ ਦੇ ਵਿੱਚ ਬੈਠੇ ਆ, ਧਰਮੀ ਫੌਜੀ ਆ, ਉਹਨਾਂ ਦੀ ਜਿਹੜੀ ਸੇਵਾ ਨੂੰ ਅਸੀਂ ਹੋਰ ਅੱਗੇ ਲਿਜਾ ਸਕੀਏ। ਤੇ ਜਿਹੜੇ ਬੰਦੇ ਸਾਡੀ ਕੌਮ ਦੇ ਲਈ ਸ਼ਹੀਦ ਹੋ ਗਏ ਨੇ, ਭਾਈ ਜਸਵੰਤ ਸਿੰਘ ਜੀ ਖਾਲੜਾ ਭਾਈ ਸ਼ਹੀਦ ਹੋ ਗਏ ਨੇ, ਬਾਬਾ ਕਾਰ ਸੇਵਾ ਵਾਲੇ ਜਿਹੜੇ ਸਾਡੇ ਮਹਾਂਪੁਰਸ਼ ਹੈ ਆ ਬਾਬਾ ਚਰਨ ਸਿੰਘ ਜੀ, ਉਹ ਵੀ ਕੌਮ ਦੇ ਲਈ ਸ਼ਹੀਦ ਹੋ ਗਏ ਨੇ। ਸਾਡੀ ਕੌਮ ਦੇ ਲਈ ਕੌਮ ਦਾ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਉਹ ਸ਼ਹੀਦ ਹੋ ਗਿਆ, ਜਿਹਦੇ ਸਾਹਮਣੇ ਮੈਨੂੰ ਵੀ ਚੱਕ ਦੇਣਾ ਸੀਗਾ। ਇਹ ਸਾਰੇ ਉਹਨਾਂ ਦੀ ਜਿਹੜੀ ਆਤਮਾ ਨੂੰ ਆਪਾਂ ਨਾਲੇ ਸਕੂਨ ਮਿਲੇ, ਨਾਲੇ ਉਹਨਾਂ ਨੂੰ ਯਾਦ ਸਕੀਏ, ਨਾਲੇ ਆਪਾਂ ਆਪਣੀ ਕੌਮ ਦੇ ਮੌਜੂਦਾ ਹਾਲਾਤਾਂ ਤੇ ਚਾਨਣਾ ਪਾ ਕੇ ਆਪਾਂ ਕੌਮ ਨੂੰ ਅਗਲੀ ਮੰਜ਼ਿਲ ਲਈ ਸ਼ਾਂਤਮਈ ਢੰਗ ਦੇ ਨਾਲ ਸਾਰੇ ਹਿੰਦੂਆਂ, ਮੁਸਲਮਾਨਾਂ, ਈਸਾਈਆਂ ਨੂੰ ਨਾਲ ਲੈ ਕੇ ਚੱਲ ਸਕੀਏ। ਤੇ ਮੇਰੀ ਦੁਬਾਰਾ ਫੇਰ ਬੇਨਤੀ ਹੈ ਕਿ ਹੋਰ ਸਾਰਾ ਤੁਸੀਂ ਭੁੱਲ ਜਾਓ, ਇੱਕ ਦਿਨ ਲਈ, ਇੱਕ ਦਿਨ ਲਈ ਪੰਥ ਲਈ ਕੱਢ ਦਿਓ ਤੇ ਉੱਨੀ ਤਰੀਕ ਨੂੰ ਪੰਥ ਇਕੱਠ ਵਿੱਚ ਬਾਬੇ ਬਕਾਲੇ ਦੀ ਧਰਤੀ ਤੇ ਵਹੀਰਾਂ ਕੱਤ ਕੇ ਪੁੱਜੋ, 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 ਪੁੱਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।